ਰਾਤ ਨੂੰ ਪਤਾ ਲੱਗਾ ਸ਼ਾਮ ਤੇ 2007 ਦਾ ਗਿਆ ਸੀ 17 ਸਾਲ ਬੇਟੇ ਨੇ ਉਹ ਬਹੁਤ ਸੋਹਣਾ ਕੰਮ ਕਰਦਾ ਸੀ ਕੀ ਕੰਮ ਸੀ ਉਹਥੇ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ ਤੇ ਸੁਣਨ ਵਿੱਚ ਆਇਆ ਅਸੀਂ ਕੋਲ ਤੇ ਹੈ ਨਹੀਂ ਸੀ ਸਾਡਾ ਕੋਈ ਵੀ ਜੀ ਤੇ ਉਹ ਲੰਗਾ ਪੈੜ ਤੋਂ ਪੈੜ ਤਿਲਕ ਗਿਆ ਤੇ ਸਿਰ ਵਿੱਚ ਸਾਟ ਲੱਗਣ ਕਰਕੇ ਮੌਤ ਹੋ ਗਈ ਹਾਂ ਉਹਨੂੰ ਫੋਨ ਤੇ ਪਤਾ ਲੱਗਾ ਸਾਰਾ ਫੋਨ ਤੇ ਪਤਾ ਲੱਗਾ ਸਾਡਾ ਆਪਣਾ ਅਸਲੀ ਕੋਈ ਬੰਦਾ ਉੱਥੇ ਨਾਲ ਹੈ ਨਹੀਂ ਸੀ ਬੇਟਾ ਮੇਰਾ ਕੱਲਾ ਹੀ ਸੀ ਸਵੀਟਨ ਲੈਂਡ ਦੇ ਬਾਟਾ ਤੇ ਰੰਦਾ ਸੀ ਪਰ ਕਿੰਨੇ ਬੱਚੇ ਨੇ ਦੋ ਬੇਟੇ ਇੱਕ ਬੋਲੀ ਜੀ ਵੱਡਾ ਛੋਟਾ ਕਮਲਜੀਤ ਵੱਡਾ ਸੀ ਅਮਲਜੀਤ ਵੱਡਾ ਹੀ ਫੋਨ ਤੇ ਗੱਲ ਪੁਲਿਸ ਆਪਣੇ ਬੇਟੇ ਨਾਲ ਹਾਂਜੀ ਆਖਰ ਵਾਰ ਕੀ ਗੱਲ ਹੋਈ ਸੀ ਬੇਟੇ ਨਾਲ ਇਹੋ ਗੱਲ ਹੋਈ ਸੀ ਤੇ ਮੈਂ ਆ ਜਾਣਾ ਮੈਂ ਇਹ ਸੱਤ ਸਾਲ ਤੋਂ ਕਹਿ ਰਹੀ ਸੀ ਬੇਟਾ ਜੀ ਘਰ ਆ ਜਾਓ ਬੇਟਾ ਜੀ ਘਰ ਆ ਜਾਓ ਤੇ ਉਹ ਹਰ ਵੇਲੇ ਇਹ ਕਹਿ ਦਿੰਦਾ ਸੀ ਮੈਨੂੰ ਮੈਂ ਹੁਣ ਆ ਗਿਆ ਹੁਣ ਆ ਗਿਆ ਪਰ ਵਾਪਸ ਨਹੀਂ ਆਇਆ ਜਿੱਦਾਂ ਦਾ ਘਰੋਂ ਗਿਆ ਸੀ

आखिरी गल मेरी चौबी तरीक हुई चौबी तरीक तो डिबेट में गल बात हुई कि थी ठीक ठाक हाँ बिल्कुल ठीक ठाक की काम करता सी जर्मनी करता सी सरदार लेबर का ही काम करता तो सी फ्रांस विच सी फ्रांस विच नहीं तो अनु को तो पता लगा कि बेटे का इस तरह मौत हो गई ये जो बारो टेलीफोन आए तो सुने से तो फिर लगे पता नहीं की मांग करते हो प्रशासन को सरकार को

ਫਰਾਂਸ ਦੇ ਵਿੱਚ ਟਾਇਲ ਪੱਥਰ ਦਾ ਕੰਮ ਕਰਦੇ ਸੀ ਕਿਹੜੀ ਸ਼ਹਿਰ ਵਿੱਚ ਤੇ ਪਹਿਲਾਂ ਪੈਰਿਸ ਸੀਗੇ ਬਾਅਦ ਵਿੱਚ ਸਵਿਟਜ਼ਰਲੈਂਡ ਦੇ ਬਾਰਡਰ ਤੇ ਚਲੇ ਗਏ ਤੇ 4 ਤਰੀਕੀ ਸ਼ਾਮ ਨੂੰ ਪਿੰਡ 'ਚ ਪਤਾ ਲੱਗ ਗਿਆ ਨੂੰ 5 ਤਰੀਕੀ ਸਵੇਰੇ ਪਤਾ ਲੱਗਾ ਜੀ ਉਸ ਤੋਂ ਬਾਅਦ ਕਾਹੀ ਆਖਰੀ ਵਾਰ ਤੁਹਾਡੇ ਪ੍ਰਾਂ ਨਾਲ ਕੋਈ ਗੱਲ ਪੈਣੀ ਸੀ ਮੰਮੀ ਨੂੰ ਇਹ ਸਭ ਤਰੀਕ ਨੂੰ ਹੋਈ ਸੀ ਗੱਲ ਗੱਲਬਾਤ ਹੋਈ ਸੀ ਪਤਾ ਨਹੀਂ ਮੰਮਾ ਨੂੰ ਪਤਾ ਜੀ ਮੈਂ ਤਾਂ ਘਟੀਆਂ ਨਾਲ ਕਰਕੇ ਤਾਂ ਪਤਾ ਜਿਆਦਾ ਨਹੀਂ ਨਾ ਤੁਹਾਡਾ ਬ੍ਰਦਰ ਤੁਹਾਡੇ ਨਾਲ ਭਰਾਵਾਂ ਵਰਗਾ ਰਿਸ਼ਤਾ ਸੀ ਹਾਂਜੀ ਵਧੀਆ ਰਿਸ਼ਤਾ ਸੀ ਕੀ ਕਰ ਪਾਤ ਨਹੀਂ ਗਿਆ ਸੀ ਹਾਂਜੀ ਕੀ ਹੋਇਆ ਸੀ ਉਸੇ ਕਿਦਾਂ ਕਿਸ ਤਰ੍ਹਾਂ ਮੌਤ ਹੋ ਗਈ ਪੈੜ ਤੋਂ ਕਹਿੰਦੇ ਪੈਰ ਸਲਿੱਪ ਕਰ ਗਿਆ ਤੇ ਉਹਦੇ ਕਰਕੇ ਡੈਥ ਹੋ ਗਈ ਬਿਲਡਿੰਗ ਦਾ ਕੰਸਟਰਕਸ਼ਨ ਲੱਗ ਹਾਂਜੀ ਕੰਸਟਰਕਸ਼ਨ ਦਾ ਸਕੁਅਰ ਫੋਲਡਿੰਗ ਦੇ ਪੈਰ ਸਲਿੱਪ ਕਰਨਾ ਡਿੱਗ ਗਿਆ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਸੀ ਸਰਕਾਰ ਬਸ ਇਹ ਹੀ ਹੈ ਜੇ ਸਾਡੀ ਬੋਡੀ ਆ ਜਾਵੇ ਅਸੀਂ ਸੰਸਕਾਰ ਇੱਥੇ ਕਰਨਾ ਚਾਹੁੰਦੇ ਆ ਆਪਣੇ ਪਿੰਡ ਹੀ ਇਹ ਨੰਬਰ ਤੋਂ ਮੈਂ ਜੀ ਮੇਰਾ ਨਾਮ ਰਵਿੰਦਰ ਸਿੰਘ ਮੈਂ ਸਰਪੰਚ ਤੇ ਕਿਹਾ ਨਾ ਬਰੀ ਦੁਖਦਾਈ ਘਟਨਾ ਵਾਪਰੀ ਆ ਜੀ ਕਹਿੰਦੇ ਜੀ ਹਾਂ ਜੀ ਮੇਰੇ ਪਿੰਡ ਚ ਬਹੁਤ ਦੁਖਦਾਈ ਘਟਨਾ ਵਾਪਰੀ ਆ ਜੀ ਅਜੇ ਤਾਂ ਥੋੜਾ ਸਮਾਂ ਪਹਿਲਾਂ ਮੇਰੇ ਪਿੰਡ ਦੇ ਦੋ ਨੌਜਵਾਨ ਅਮਰੀਕਾ ਵਿੱਚ ਵੀ ਐਕਸ਼ਨ ਕਰਕੇ ਪੂਰੇ ਹੋ ਗਏ ਸੀ ਸਾਨੂੰ ਤਾਂ ਜੋ ਉਹੀ ਸਦਮਾ ਨਹੀਂ ਸੀ ਉਸ ਸਤਵੇਂ ਚ ਵਾਰੇ ਨਿਕਲੇ ਆਪਾਂ ਤਾਂ ਇੱਕ ਹੋਰ ਆ ਸਾਨੂੰ ਤਿੰਨ ਦਿਨ ਪਹਿਲਾਂ ਪਤਾ ਲੱਗਾ ਕਿ ਸਾਡਾ ਹੀ ਮੁੰਡਾ ਸੀ ਆਪਣਾ ਜਿਹੜਾ 16 ਸਾਲ ਤੋਂ ਟ੍ਰਾਂਸਫਰ ਵਿੱਚ ਰਹਿ ਰਿਹਾ ਸੀ ਯੋਦੀ ਕਿਛੇ ਡਰਾਟ ਨਾ ਤਾਂ ਰਿਐਕਸ਼ਨ ਉਹ ਨਹੀਂ ਤਾਂ 100% ਕਨਫਰਮ ਨਹੀਂ ਕਿਸ਼ ਕਰਨ ਹੋਈ ਹੈ ਸੋਨ ਵਿੱਚ ਹੀ ਆ ਕਿ ਉਹ ਕੰਟਰਕਸ਼ਨ ਦਾ ਕੰਮ ਕਰਦਾ ਸੀ ਉਹ ਡੈਕ ਦੇ ਦੇਖਣਾ ਛੱਟਵਜਨ ਕਰਕੇ ਦੀ ਡੈਥ ਹੋ ਗਈ ਤੇ ਬਹੁਤ ਮਾੜੀ ਘਟਨਾ ਜੀ ਹੋ ਠੀਕ ਹੋ ਗਿਆ ਸਵਾਸਿਕਾ ਮਜੀ ਬੇਕਰ ਬਹੁਤ ਵਧੀਆ ਸਵਾਸਿਕਾ ਠੰਡੇ ਸਵਾਦਾ ਬੱਚਾ ਸੀ ਉਹ ਮਿਹਨਤੀ ਸੀ 16 ਸਾਲ ਤੋਂ ਆਪਣੇ ਪਰਿਵਾਰ ਲਈ ਬਾਹਰ ਰੋਟੀ ਪਾਣੀ ਦਾ ਜਗਾੜ ਕਰਨ ਲਈ ਉਹ ਬਾਹਰ ਵਿਦੇਸ਼ਾਂ ਚ ਗਿਆ ਆ ਸੀ ਘਰ ਦੀ ਹਾਲਤ ਕੀ ਮੇਰੀ ਸਰ ਘਰ ਦੀ ਹਾਲਤ ਕਾਕੇ ਕੋਣ ਕੋਣ ਘਰ ਦੇ ਵਿੱਚ ਉਹਦੇ ਫਾਦਰ ਸਾਹਿਬ ਨੇ ਜੀ ਤੇ ਉਹਦਾ ਬ੍ਰਦਰ ਹੈ ਤੇ ਮਦਰ ਹੈ ਜੀ ਸਿਸਟਰ ਦੀ ਮੈਰਿਜ ਹੋ ਚੁੱਕੀ ਹੈ ਬ੍ਰਦਰ ਅਨਮੈਰਿਡ ਹੈ ਤੇ ਫਾਦਰ ਸਾਹਿਬ ਪੋਸਟਰ ਡਾਇਰ ਨੇ ਠੀਕ ਹੈ ਮਤਲਬ ਘਰ ਦੀ ਹਾਲਤ ਇੰਨੀ ਵਧੀਆ ਵੀ ਨਹੀਂ ਕਹਿ ਸਕਦੇ ਅਜ ਕਮਾਈ ਕਰਨ ਵਾਸਤੇ ਬਾਹਰ ਤੇ ਜੀ ਹਮ ਕਮਾਈ ਕਰਨ ਵਾਸਤੇ ਵਰ ਗਿਆ ਹੋਇਆ ਸੀ ਜੀ ਉਹ ਤੇ ਬਹੁਤ ਮਾੜੀ ਘਟਨਾ ਜੀ ਆ ਸਰਕਾਰ ਤੋਂ ਜੀ ਕੀ ਮੰਗ ਕਰਦੇ ਆਂ ਸਰਕਾਰ ਕੋਲੋਂ ਅਸੀਂ ਅਸੀਂ ਮੰਗ ਕਰਦੇ ਆਂ ਜੀ ਪਲੀਜ਼ ਜੋ ਪਾਣਾ ਬਾਪ ਦਾ ਸੂਤਾ ਮਾਰਾ ਇਹਨੂੰ ਜੋ ਮੰਜੂਰ ਸੀ ਉਹ ਵਾਪਰ ਗਿਆ ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਦੇ ਆਂ ਕਿ ਪਲੀਜ਼ ਕਿਸੇ ਸਾਡੀ ਹੈਲਪ ਕੀਤੇ ਉਹਦੀ ਡੈੱਡ ਬੋਡੀ ਜੋ ਆ ਸੀ ਇੰਡੀਆ ਦੇ ਆ ਸਕੀਏ ਉਹਦੇ ਪਰਿਵਾਰ ਉਹਦੀ ਸ਼ਰੀਰ ਦੇ ਅੰਤਿਮ ਦਰਸ਼ਨ ਕਰ ਸਕਣ ਸਰਕਾਰ ਕੋਲੋਂ ਬਾਰ-ਬਾਰ ਇਹੀ ਅਪੀਲ ਕਰਾਂਗੇ ਸਾਡਾ ਸੰਜਿਆ ਸਰਕਾਰ ਸੰਜੋਗ ਕਰੇ ਤੇ ਡਾਇਰੈਕਟਲੀ ਮੈਂ ਇਹ ਮੇਰੀ ਜਿਹੜੀ ਵਾਈਟ ਹੈ ਤੁਸੀਂ ਕਿਸੇ ਤਰੀਕੇ ਸੀਐਮ ਤੱਕ ਪਹੁੰਚਵਾਓ ਤੇ ਜਿੱਦਾਂ ਪਹਿਲਾਂ ਵੀ ਸੁਣਿਆ ਵੀ ਸੀਐਮ ਸਾਹਿਬ ਬੜੀਆਂ ਬਦਿਸ਼ਾਂ ਵਿੱਚ ਬੜੀਆਂ ਲੋਕਾਂ ਦੀ ਹੈਲਪ ਕੀਤੀ ਪਹਿਲਾਂ ਵੀ ਤੇ ਹੁਣ ਵੀ ਸਾਡੀ ਵੀ ਹੈਲਪ ਕਰਨ ਇਹ ਜਿਹੜੀ ਡੈੱਡ ਬਾਡੀ ਆ ਪਲੀਜ਼ ਕਿਸੇ ਤਰੀਕੇ ਕਵਰਨਟੇ ਰੱਖਿਆ ਨਾ ਪਾਉਣ ਸਤਾ